ਬੁਰੇ ਬੂਥੜਾੜੀਏ, ਕੀ ਕਹਾਂ ਤੈਨੂੰ ਹੁਣ ਮੈਂ?
ਹੁਣ ਮੈਡਮ ਜੀ ਤੁਸੀਂ ਕਹੋ ਜੀ।
ਬੁੜੇ ਪੁੱਤ ਬੁੜੇ।
ਨੂਨ ਪਾਇਆ ਹੋਵੇ, ਪਾਣੀ ਹੱਥੀ ਰੋਟੀ ਹੋਵੇ ਤੇ ਨਾਲ ਫਿਰ ਚਾਹ ਹੋਵੇ, ਕਿਆ ਬਾਤ ਹੈ।
ਕਿਉਂ ਮੈਡਮ ਜੀ? ਹੂੰ ਤੇ ਮਮਤਾ, ਤੂੰ ਉਹ ਦੱਸ ਵੀ ਮੈਗੀ ਹੋਵੇ, ਉਧਰੋਂ ਸੌਸ ਹੋਵੇ ਤੂੰ।
ਆਹਾ ਹਾ ਹਾ ਹਾ। ਮੈਗੀ ਹੋਵੇ, ਨਾਲ ਗ੍ਰੀਨ ਸੌਸ ਹੋਵੇ, ਆਹਾ ਕੀ ਜੰਨਤ ਦਾ ਨਜ਼ਾਰਾ ਹੁੰਦਾ।
ਹੂੰ
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਾਰਿਆਂ ਦਾ ਧੰਨਵਾਦ ਜਿਹੜੇ ਵੀਡੀਓ ਪਸੰਦ ਕਰਦੇ ਹੋ ਤੇ ਬਾਕੀ ਸਿਰੇ ਸੋਡੇ ਆਸਰੇ ਹੀ ਸਾਡੇ ਵਰਗਿਆਂ ਦੀ ਰੋਟੀ ਚੱਲਦੀ ਹੈ ਹਨਾ, ਤੇ ਕਿਰਪਾ ਰੱਖੇ ਬਾਬਾ ਤੁਹਾਡੇ ਤੇ ਵੀ, ਸਾਡੇ ਤੇ ਵੀ, ਸਾਰਿਆਂ ਤੇ। ਤੇ ਬਾਕੀ ਚਲੋ ਊਂ ਤਾਂ ਵੀਡੀਓ ਬਹੁਤ ਸੋਹਣੀਆਂ ਨੇਗੀਆਂ, ਜਿਹੜੀ ਮੈਨੂੰ ਭੈੜਾ ਕਰੈਕਟਰ ਦਿੱਤਾ ਹੋਇਆ, ਮੈਨੂੰ ਐਂ ਜੇ ਲੱਗਦਾ ਹੁੰਦਾ ਵੀ ਮੈਨੂੰ ਕਮੈਂਟਾਂ 'ਚ ਗਾਲਾਂ ਕੱਢਣਗੇ, ਪਰ ਮੈਂ ਕਰਾਂ ਕੀ ਹੈ ਨਾ, ਜਿਹੜੀ ਸਟੋਰੀ ਹੈ ਸਟੋਰੀ ਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਹੈਗਾ।
ਨਹੀਂ, ਜਿਹੜੇ ਹਿਸਾਬ ਨਾਲ ਮੈਡਮ ਜੀ ਤੁਹਾਡਾ ਕਰੈਕਟਰ ਹੈ, ਉਸ ਹਿਸਾਬ ਨਾਲ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ। ਕਮੈਂਟ ਤੁਸੀਂ ਚੈੱਕ ਕਰਿਓ।
ਅੱਛਾ, ਫਿਰ ਮੈਨੂੰ ਸੱਚ ਇੱਕ ਗੱਲ ਹੋਰ ਹੈ, ਮੈਨੂੰ ਪੜ੍ਹਨਾ ਨਹੀਂ ਆਉਂਦਾ ਪੁੱਤ, ਮੈਂ ਅਨਪੜ੍ਹ ਹਾਂ।
ਹੂੰ ਤੇ ਅੱਛਾ ਜੀ,
ਹੋਰ ਤਾਂ ਕਰਕੇ ਮੈਨੂੰ ਪਤਾ ਨਹੀਂ ਲੱਗਦਾ ਵੀ ਮੈਨੂੰ ਕੀ, ਉਹ ਮੈਨੂੰ ਦੱਸਿਆ ਤੋਂ ਪਤਾ ਲੱਗਦਾ ਵੀ ਤੈਨੂੰ ਗਾਲਾਂ ਕੱਢਦੇ ਨੇ, ਤੈਨੂੰ ਐਂ ਕਹਿੰਦੇ ਨੇ, ਤੈਨੂੰ ਐਂ ਕਹਿੰਦੇ ਨੇ। ਠੀਕ ਹੈ, ਉਧਰ ਸੀਨ ਚੱਲ ਰਿਹਾ ਸੀ ਤਾਂ ਕਰਕੇ।
ਠੀਕ ਹੈ ਜੀ, ਠੀਕ ਹੈ।
ਲਓ ਜੀ,
ਆ ਕੀ ਬਣਾ ਰਹੇ ਹੋ ਮੈਡਮ ਜੀ?
ਹਾਂ,
ਇਹ ਮੈਂ ਰੋਟੀ ਬਣਾ ਰਹੀ ਹਾਂ, ਮੇਰਾ ਤਾਂ ਗੈਸ ਬੰਦ ਹੋ ਗਿਆ।
ਆਹ ਰੋਟੀ ਕੱਚੀ ਰਹਿ ਗਈ ਇੱਕ।
ਰੋਟੀ ਕੱਚੀ ਰਹੀ।
ਮਮਤਾ ਮੈਡਮ ਦੀ ਤਬੀਅਤ ਅੱਜ ਠੀਕ ਨਹੀਂ ਲੱਗ ਰਹੀ ਮੈਨੂੰ।
ਉਹਨੂੰ ਟਾਈਫਾਇਡ ਹੋ ਗਿਆ।
ਟਾਈਫਾਇਡ ਹੋ ਗਿਆ, ਦਵਾਈ ਨਹੀਂ ਲਈ ਮਮਤਾ?
ਦਵਾਈ ਲਈ ਹੈ।
ਅੱਛਾ।
ਮੈਨੂੰ ਤਾਂ ਕਮੈਂਟਾਂ ਚ ਆਈ ਕਹਿੰਦੇ ਨੇ, ਕਹਿੰਦੇ ਪਹਿਲਾਂ ਵਾਲਾ ਰੂਪ ਦਿਖਾ ਆਪਣਾ।
ਹੂੰ ਪਤਲੀ ਵੀ ਹੋ ਰਹੀ ਹੈ ਨਾ ਪਹਿਲਾਂ ਨੂੰ।
ਨਾ ਨਾ, ਪਹਿਲਾਂ ਜਿਵੇਂ ਉਹ 'ਚ ਤੇਰੇ ਬਾਪ ਕਿਵੇਂ ਅੱਖਾਂ 'ਚ ਬੋਲਦੀ ਨਹੀਂ ਹੁੰਦੀ ਮੈਂ ਉੱਚੀ ਉੱਚੀ।
ਹੂੰ ਹੂੰ
ਹੁਣ ਇਹ ਮੇਰੇ ਤੇ ਜ਼ੁਲਮ ਕਰਦੇ ਨੇ, ਲੋਕਾਂ ਨੂੰ ਪਸੰਦ ਨਹੀਂ ਆ ਰਿਹਾ ਹੈਗਾ। ਕਹਿੰਦੇ ਇਹਨੂੰ ਇਹਨਾਂ ਨੂੰ ਪਹਿਲਾਂ ਵਾਲਾ ਰੂਪ ਦਿਖਾ।
ਅੱਛਾ।
ਇਹਨਾਂ ਨੂੰ ਫਿਰ ਸਿੰਗਾਂ ਤੇ ਚੱਕੂਗੀ ਮੈਂ।
ਹੂੰ
ਮੇਰਾ ਪਹਿਲਾਂ ਵਾਲਾ ਰੂਪ ਆਊਗਾ ਸਾਹਮਣੇ, ਵੇਟ ਐਂਡ ਵਾਚ।
ਹਾਂ,
ਝਾਕਣ ਕੀ ਡਈ ਹੈ? ਮੈਂ ਗੁਰੀ ਜੀ ਨੂੰ ਬੁਲਾ ਦੂੰਗੀ, ਪਾਪੇ ਨੂੰ ਬੁਲਾ ਦੂੰਗੀ।
ਤੇ ਆਹ ਕੁੜੀ ਨੂੰ ਤਾਂ ਬਈ ਤੁਸੀਂ ਜਾਣਦੇ ਹੋਣੇ, ਬਹੁਤ ਟਾਈਮ ਤੋਂ ਆਪਣੇ ਚੈਨਲ ਨਾਲ ਜੁੜੀ ਹੋਈ ਹੈ।
ਹੂੰ
ਇਹਦੀ ਐਕਟਿੰਗ ਵੀ ਦੱਸਿਆ ਕਰੋ। ਐਕਟਿੰਗ ਦੱਸਣ ਦੀ ਤਾਂ ਕੀ ਲੋੜ ਹੈ, ਪਤਾ ਹੀ ਹੈ ਤੁਹਾਨੂੰ।
ਹੂੰ ਤੇ ਆ ਪੁਲਿਸ ਵਾਲਾ ਸਾਡੇ ਕੈਮਰੇ ਦੇ ਪਿਛਲੀ ਸਾਈਡ ਖੜਾ।
ਤੇ ਮਮਤਾ, ਹਾਂ, ਤੇ ਮਮਤਾ, ਇਹ ਤਾਂ ਮੈਸੇਜ ਹੋ ਗਿਆ ਜਿਹੜੇ ਪਿਆਰ ਕਰਦੇ ਉਹਨਾਂ ਲਈ, ਜਿਹੜੇ ਹੇਟ ਕਰਦੇ ਨੇ ਮਾੜਾ ਜਿਹਾ ਉਹਨਾਂ ਨੂੰ ਵੀ ਕੋਈ ਸੁਨੇਹਾ।
ਉਹ ਉਹਨਾਂ ਲਈ ਇਹ ਹੈ ਵੀ ਉਹਨਾਂ ਨੂੰ ਪਤਾ ਕੀ ਹੈ, ਉਹ ਸਟੋ ਉਹ ਪਤਾ ਕੀ ਹੈ, ਉਹਨਾਂ ਲਈ ਇਹ ਹੈ ਵੀ ਉਹ ਸਟੋਰੀ ਦੇ ਵਿੱਚ ਵੜ ਕੇ ਵਿੱਚ ਵੜ ਕੇ ਸਟੋਰੀ ਨੂੰ ਸਮਝਦੇ ਆ ਹਨਾ, ਉਹਨਾਂ ਨੂੰ ਸੱਚੀ ਮੁੱਚੀ ਐਂ ਲੱਗਦਾ ਵੀ ਬਹੁਤ ਗਲਤ ਹੋ ਰਿਹਾ ਹਨਾ, ਪਰ ਉਹਨਾਂ ਦੇ ਸਾਰੇ ਨਹੀਂ, ਕਿਉਂਕਿ ਜਦੋਂ ਉਹਨਾਂ ਨੂੰ ਸਮਝ ਆ ਜੂਗੀ ਇਹ ਗੱਲ ਦੀ ਵੀ ਇਹ ਤਾਂ ਸਟੋਰੀ ਆ, ਉਹ ਵੀ ਸਹੀ ਕਮੈਂਟ ਕਰਨਗੇ।
ਉਹ ਸ਼ਟ। ਹੂੰ ਹਾਂ। ਹੂੰ ਹੂੰ ਬਾਕੀ ਲੋਕ ਪਹਿਲੇ ਹੀ ਜੱਜ ਕਰਨ ਲੱਗ ਜਾਂਦੇ ਨੇ, ਲਾਸਟ ਤੱਕ ਨਹੀਂ ਵੀਡੀਓ ਦੇਖਦੇ।
ਪਰ ਨਹੀਂ, ਇੱਥੋਂ ਤਾਂ ਨਾ ਸਾਨੂੰ ਪਤਾ ਲੱਗਦਾ ਜਦੋਂ ਲੋਕ ਗਲਤ ਕਮੈਂਟ ਕਰ ਰਹੇ, ਸਾਨੂੰ ਪਤਾ ਲੱਗਦਾ ਵੀ ਹਾਂ, ਅਸੀਂ ਨੇ ਕੰਮ ਵਧੀਆ ਕੀਤਾ, ਅਗਲੇ ਨੂੰ ਤਾਂ ਹੀ ਰਿਐਲਿਟੀ ਅਗਲੇ ਨੂੰ ਦਿਖਾਈ ਆ।
ਹਾਂ।
ਹਾਂ,
ਸਾਨੂੰ ਤਾਂ ਵਧੀਆ ਲੱਗਦਾ ਵੀ ਗਾਲਾਂ ਪੈਂਦੀਆਂ ਨੇ, ਵਧੀਆ ਵੀ ਅਗਲੇ ਦੇ ਦਿਲ ਤੇ ਗੱਲ ਲੱਗੀ ਆ ਜਾ ਕੇ, ਕਿਉਂ ਵੀ।
ਸਹੀ ਗੱਲ ਹੈ।
ਹੂੰ ਬਈ ਜਦੋਂ ਮੈਂ ਉਧਰ ਮੂੰਹ ਕਰ ਲੈਣੀ ਨਾ, ਮੇਰਾ ਗੈਸ ਰੁੱਸ ਜਾਂਦਾ, ਬੰਦ ਹੋ ਜਾਂਦਾ। ਮੈਂ ਕਰਾਂ ਕਿ ਮੈਂ ਰੋਟੀ ਲਾਉਣੀ ਹੈ, ਇਹ ਤਾਂ ਚੌਲ ਖਾਣਗੇ, ਮੈਂ ਰੋਟੀ ਖਾਊਂ।
ਹੂੰ
ਹੂੰ।
ਹੂੰ ਇਹ ਅੱਡੋ ਅੱਡ ਕਿਵੇਂ ਫਰਮਾਇਸ਼ਾਂ ਪਕਾਈਆਂ ਜਾ ਰਹੀਆਂ ਨੇ ਅੱਜ?
ਇਹ ਮੈਂ ਦਹੀਂ ਤੋਂ ਬਿਨਾਂ ਚੌਲ ਖਾ ਨਹੀਂ ਸਕਦੀ,
ਇਹ ਕਹਿੰਦੇ ਮੈਂ ਤਾਂ ਚੌਲ ਨਹੀਂ ਖਾਦੇ, ਇਹਨੇ ਚਾੜ ਚ।
ਅੱਛਾ, ਮਮਤਾ ਜਿੰਮ ਜੁਮ ਲਾਉਣ ਲੱਗੀ, ਡਾਈਟ ਤੇ ਮੈਨੂੰ ਲੱਗਦਾ, ਤਾਂ ਹੀ ਚੌਲ ਖਾ ਰਹੀ ਹੈ ਨਾ ਮਮਤਾ।
ਮਿਰਚ ਬਹੁਤ ਘੱਟ ਖਾਂਦੀ ਹਾਂ।
ਹੋਰ ਕੁਝ ਜਿੰਮ ਜਿੰਮ ਕਿੰਨੀ ਕੁ ਮੋਟੀ ਲੱਗਦੀ ਆ ਅੱਗੇ ਮੈਂ ਤੈਨੂੰ।
ਹੂੰ
ਮੈਂ ਪਹਿਲਾਂ ਨਾ ਦੱਸ, ਪਤਲੀ ਹੋ ਗਈ ਕਿ ਮੋਟੀ ਹੋ ਗਈ?
ਲੱਗ ਰਿਹਾ ਹੈ ਜਿਵੇਂ ਬਾਜੀ ਤੋਂ, ਜਿਵੇਂ ਤੂੰ ਢਿੱਲੀ ਨਹੀਂ ਹੋ ਰਹੀ ਪਹਿਲਾਂ ਨੂੰ, ਉਹ ਵੀ ਪਤਾ ਨਹੀਂ ਲੱਗ ਹੈ ਕਸਮ ਵਾਲੀ।
ਹੋਰ ਕਸਣ ਵਾਲੀ ਹੋ ਰਹੀ ਆ, ਕਸਣ ਵਾਲੀ ਹੋ ਰਹੀ ਆ। ਸੱਚੀ ਬਿਮਾਰ ਆ।
ਹੂੰ।
ਪਿਛਲੀ ਵਾਰ ਤਾਂ
ਉਹ ਵੈਸੇ ਜਿਹੜੀ ਮੈਂ ਰੋਟੀ ਬਣਾਈ ਆ ਨਾ, ਇਹ ਪਾਣੀ ਹੱਥੀ ਆ।
ਆ ਆ ਮੈਡਮ ਜੀ, ਇੰਨੀ ਰਾੜ ਤੀ ਤਾਂ ਰੋਟੀ ਜਮੀ।
ਉਹ ਉਦੋਂ ਹੋ ਗਈ ਸੀ ਜਦੋਂ ਆਪਾਂ ਉਹ ਕਰਿਆ ਸੀ, ਇੱਧਰ ਗੱਲ ਕਰਨ ਲੱਗੇ ਸੀ।
ਇੱਕ ਉਹ ਰੜੀ ਜਾਂਦੀ ਆ ਮਗਰ ਦੇਖ ਤਵੇ ਤੇ ਪਈ।
ਆ ਰੋਟੀ ਦੇਖੋ ਬਈ,
ਉਹ ਦੇਖ,
ਇੱਕ ਹੋਰ ਪਈ ਆ ਤਵੇ ਤੇ। ਇਹਨੂੰ
ਇਹ ਜਿੱਡੇ ਆਪ ਲੰਬੇ ਚੌੜੇ ਨੇ, ਓਡੀ ਲੰਬੀ ਚੌੜੀ ਰੋਟੀ ਖਾਂਦੇ ਨੇ।
ਇਹ ਰੋਟੀ ਰਾੜਨ ਦਾ ਇਹ ਕਾਰਨ ਤਾਂ ਦੱਸੋ ਕੋਈ ਇੰਨੀ ਜ਼ਿਆਦਾ।
ਇਹ ਉਹ ਹੈਗਾ, ਗੈਸ ਘੱਟ ਚੱਲਦਾ, ਖਰਾਬ ਹੋ ਗਿਆ। ਇਹ ਪਾਣੀ ਹੱਥੀ ਰੋਟੀ ਆ।
ਅੱਛਾ।
ਹਾਂ, ਵੈਸੇ ਇਹ ਰੋਟੀ ਬਾਰੇ ਮਮਤਾ ਨੂੰ ਪਤਾ ਨਹੀਂ ਹੈਗਾ, ਜਿਹੜੀ ਪਾਣੀ ਹੱਥੀ ਰੋਟੀ ਹੈ ਇਹ ਤਾਂ ਬਹੁਤ ਵਧੀਆ ਹੈ ਸਿਹਤ ਲਈ।
ਹੋਰ ਕੀ।
ਹਾਂ,
ਪਾਣੀ ਨਾਲ ਪਕਾਈ ਆ ਰੋਟੀ?
ਹੁਣ ਦੀਆਂ ਬਣਾ ਵੀ ਨਹੀਂ ਸਕਦੀਆਂ। ਹਾਂ ਹਾਂ
ਪਾਣੀ ਨਾਲ, ਪਾਣੀ ਨਾਲ ਕਿਵੇਂ ਪਕਾਈਏ? ਪਾਣੀ ਉੱਤੇ ਲਾਤਾ ਸੀ ਜਿਵੇਂ ਘਿਓ ਲਾਉਂਦੇ ਆ।
ਹਾਂ।
ਚਾਨਣਾ ਪਾਇਆ ਮਾੜਾ ਜਿਹਾ ਪਾਣੀ ਹੱਥੀ ਰੋਟੀ ਬਾਰੇ ਮਮਤਾ ਨੂੰ ਪਤਾ ਨਹੀਂ।
ਮੈਂ ਕਿੱਥੇ ਆ, ਮੈਂ ਕਿੱਥੇ ਆ?
ਮਾਈਕ ਦੇ ਮਮਤਾ।
ਇਹ ਪਾਣੀ ਹੱਥੀ ਅੱਜ ਫਾਇਦੇਮੰਦ, ਇਹ ਹਾਜ਼ਮ ਛੇਤੀ ਆਉਂਦੀ ਹੈ।
ਹਾਂ, ਕਿਉਂ ਫਾਇਦੇਮੰਦ ਹੈ ਇਹ?
ਇਹ 'ਤੇ ਘਿਓ ਲਾਉਣ ਦੀ ਲੋੜ ਨਹੀਂ, ਮੱਖਣੀ ਮੁਖਣੀ ਨਾਲ ਉੱਤੋਂ ਚੋਪੜ ਕੇ ਫੇਰ ਖਾਵੋ।
ਅੱਛਾ ਜੀ।
ਅਤੇ ਜਿਹੜੀ ਇਹ ਰੋਟੀ ਅੱਗੇ ਇਹਨਾਂ ਨੂੰ ਹਾਜ਼ਰੀ ਰੋਟੀ ਕਹਿੰਦੇ ਹੁੰਦੇ ਸੀ, ਪਰ ਹੁਣ ਦੀਆਂ ਕੁੜੀਆਂ ਨੂੰ ਜਾਂ ਹੁਣ ਦੇ ਜਵਾਕਾਂ ਨੂੰ ਪਤਾ ਨਹੀਂ।
ਹੂੰ ਹੂੰ ਆ ਹੁਣ ਦੀਆਂ ਕੁੜੀਆਂ ਬਈ ਦੇਖ ਲਓ, ਇਹਨਾਂ ਨੂੰ ਕਿਹਾ ਜਾ ਰਿਹਾ। ਮਮਤਾ, ਤੈਨੂੰ ਸੁਣਾਈਆਂ ਹੋ ਰਹੀਆਂ ਨੇ, ਦੇਖ ਲੈ।
ਬਈ ਸਹੀ ਗੱਲ ਆ, ਸਾਨੂੰ ਪਤਾ ਹੀ ਨਹੀਂ ਜਦ ਕੁਛ।
ਹੂੰ।
ਇਹ ਤਾਂ ਕਹਿੰਦੀ ਉੱਤੇ ਪਾਣੀ ਲਾ ਕੇ ਫੇਰ ਪਕਾਈ ਹੈ। ਇਹ ਪੜੇਥਣ ਨਹੀਂ ਇਹਨੂੰ ਲੱਗਦਾ।
ਲੈ। ਹੂੰ।
ਇਹ ਹੱਥਾਂ ਨਾਲ ਹੀ, ਨਾ ਵੇਲਣੇ ਨਾਲ ਵੇਲਣੀ ਆ, ਹੱਥਾਂ ਨਾਲ ਹੀ ਥੱਪ ਕੇ ਲਾਉਣੀ ਹੁੰਦੀ ਆ, ਪਾਣੀ 'ਚ ਹੱਥ ਭਿਉਂ ਭਿਉਂ ਕੇ।
ਅੱਛਾ, ਸਵਾਦ ਵੀ ਲੱਗਦੀ ਹੈ ਦੂਜੀ ਨੂੰ।
ਬਹੁਤ ਜ਼ਿਆਦਾ ਸਵਾਦ ਲੱਗਦੀ ਹੈ, ਖਾ ਕੇ ਦੇਖੋ ਸਾਰੇ।
ਤੁਸੀਂ ਕਮੈਂਟ 'ਚ ਦੱਸਿਓ ਵੀ ਤੁਸੀਂ ਨੇ ਕਿਸੇ ਨੇ ਖਾਧੀ ਹੈ ਪਾਣੀ ਨਾਲ ਬਣਾਈ ਹੋਈ ਰੋਟੀ।
ਮਮਤਾ ਨੂੰ ਤਾਂ ਪਤਾ ਨਹੀਂ ਇਹ ਪਾ- ਮਮਤਾ ਕਹਿੰਦੀ ਇਹ ਪਾਣੀ ਲਾਉਣਾ ਪੈਂਦਾ ਪਹਿਲਾਂ ਫਿਰ ਬਣਦੀ ਹੈ। ਤੁਸੀਂ ਦੱਸੋ ਵੀ ਹਾਂ, ਕਿਸੇ ਕਿਹਨੂੰ ਕਿਹਨੂੰ ਪਤਾ ਬਈ?
ਹਾਂ, ਮੈਨੂੰ ਤਾਂ ਪਤਾ ਨਹੀਂ ਬਈ, ਕਮੈਂਟ।
ਜਿਹੜੀਆਂ ਇਹਦੇ ਵਰਗੇ ਹੋਣ ਵਾਲੀਆਂ ਕੁੜੀਆਂ ਨੂੰ, ਉਹਨਾਂ ਨੂੰ ਤਾਂ ਨਹੀਂ ਪਤਾ ਹੋਣਾ, ਹਨਾ ਜੀ?
ਨਾ ਨਾ, ਉਹਨਾਂ ਨੂੰ ਤਾਂ ਇਹ ਨਹੀਂ ਪਤਾ ਵੀ ਰੋਟੀ ਐਂ ਐਂ ਬਣਦੀ ਕਿਵੇਂ ਹੈ।
ਹਾਂ
ਇਹ ਇਹ ਤਾਂ ਐਂ ਐਂ ਵੇਲਣੇ ਨਾਲ ਜਾਣਦੇ ਆ, ਜਾਂ ਉਹ ਕੀ ਮੈਗੀ ਮੂਗੀ ਜੀ ਉਹ ਕਹਿੰਦੀਆਂ ਹੁੰਦੀਆਂ ਨੇ, ਉਹ ਜਾਣਦੀਆਂ ਨੇ।
ਹਾਂ ਹਾਂ,
ਮੈਗੀ ਪਤਾ ਕਿੰਨੀ ਵਧੀਆ ਬਣਾਉਂਦੀ ਮੈਂ।
ਹਾਂ ਲੈ ਫੇਰ ਖਾ ਖਾ ਦੇ।
ਬਸ ਆਹ ਅੱਗ ਸੁਭਾਅ ਆਉਂਦਾ ਇਹਨਾਂ ਨੂੰ ਤਾਂ ਬਣਾਉਣਾ,
ਹਾਂ।
ਹੂੰ।
ਹਨਾ ਮਮਤਾ? ਮੈਗੀ ਹੋ ਗਏ, ਪਾਸਤਾ ਹੋ ਗਿਆ, ਇਹੋ ਜਿਹਾ ਕੁਛ
ਪਾਸਤਾ, ਹਾ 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 ਹਾ, ਇੱਕ ਦਿਨ ਮੈਂ ਬਣਾਇਆ, ਸਹੁੰ ਲੱਗੇ ਬਾਬੇ, ਇੰਨਾ ਸਵਾਦ ਪਾਸਤਾ ਬਣਾਇਆ ਨਾ, ਤੁਹਾਨੂੰ ਖਵਾ ਦੇ, ਤੁਸੀਂ ਤਾਂ ਮੇਰੇ ਘਰ ਤੱਕ ਆ ਜਾਂਦੇ ਮਗਰ ਹੀ।
ਹੈ।
ਇੰਨਾ ਵੀ ਨਹੀਂ ਸੀ ਵੈਸੇ, ਜ਼ਿਆਦਾ ਜ਼ਿਆਦਾ ਪੰਪ ਦੇ ਤੇ ਮੈਂ।
ਫਿਰ ਮਮਤਾ ਖਵਾ ਤਾਂ ਦੇ ਕਦੇ ਬਣਾ ਕੇ, ਬਣਾ ਕੇ ਤਾਂ ਖਵਾ ਦੇ ਕਦੇ। ਮੈਡਮ ਜੀ, ਇਹ ਚੀਜ਼ਾਂ ਕੁਛ ਸਿਹਤ ਲਈ ਵ- ਵਧੀਆ ਤਾਂ ਨਹੀਂ ਹੈਗੀਆਂ ਜੀ, ਆਹ ਜਿਹੜੀਆਂ ਮੈਗੀ ਪਾਸਤਾ ਕਹਿ ਰਹੀ ਆ ਮਮ।
ਕਿਹੜੀਆਂ? ਇਹ ਨਿਰੀ ਬਿਮਾਰੀ ਹੈ ਪੁੱਤ, ਸਿਹਤ ਲਈ ਤਾਂ ਘਰ ਦਾ ਖਾਣਾ ਹੀ ਸਹੀ।
ਹੂੰ। ਇਹ ਆ ਦੇਖੋ, ਇਹ ਕਹਿ ਰਹੀ ਹੈ ਮੈਂ ਉਹਦੇ ਖਾਧੀ ਤਾਂ ਹੀ ਟਾਈਫਾਇਡ ਹੋ ਰਿਹਾ, ਬਿਮਾਰ ਹੋ ਰਹੀ ਹੈ।
ਇਹ ਛਾਲਾਂ ਕਿੱਦੇ ਮਾਰ ਕੇ ਆਉਂਦੇ ਇਹਨਾਂ ਨੂੰ? ਇਹਨਾਂ ਨੂੰ ਨਾ ਮਮਤਾ ਦੀ ਲਾ ਲਓ, ਇਹਨਾਂ ਨੂੰ ਜੇ ਆਪਾਂ ਕੋਈ ਕੰਮ ਨੂੰ ਕਹਾਂਗੇ, ਪਹਿਲਾਂ ਇਹਨਾਂ ਨੇ ਇਹ ਦਸ ਵਾਰੀ ਇਹ ਸੋਚਣਾ ਵੀ ਮੈਂ ਉੱਠਾਂ ਕਿ ਨਾ ਮੰਜੇ ਤੋਂ।
ਹਾਂ, ਕੌਲ ਜੀ ਕਰਦੇ ਨੇ ਇੱਕ ਕੰਮ ਨੂੰ।
ਹਾਂ, ਸਾਡੇ ਵਰਗੀਆਂ ਪੰਜਾਹ ਪੰਜਾਹ ਸਾਲ ਦੀਆਂ, ਇਹ ਵੀਹ ਵੀਹ ਸਾਲ ਦੀਆਂ ਕੰਮ 'ਚ ਇੱਕ ਬਰਾਬਰ ਨੇ।
ਅੱਜ ਦੇ ਟਾਈਮ 'ਚ ਪਹਿਲਾਂ ਵਾਲੀਆਂ ਬੁੜੀਆਂ ਕੱਖਾਂ ਦੀ ਪੰਡਾ ਚੱਕੀ ਫਿਰਦੀਆਂ ਨੇ ਸਿਰ ਤੇ,
ਹਾਂ
ਬਈ ਸਹੀ ਗੱਲ ਆ, ਸਾਡੇ ਤੋਂ ਨਹੀਂ,
ਹੁਣ ਵਾਲੇ ਨੂੰ ਕੋਈ ਤਾਂਸਲਾ ਚਕਾ ਦੇ ਹੈ,
ਹਾਂ।
ਸਾਡੇ ਤੋਂ ਕਿੱਥੇ।
ਤਾਂਸਲਾ ਚਕਾ ਦੇ ਕੋਈ ਮਾੜਾ ਜਿਹਾ ਗੋਹੇ ਦਾ ਤਾਂਸਲਾ ਚਕਾ ਦੇ।
ਪਿੱਛੇ ਤੈਨੂੰ ਬਾਪ ਕੇ ਮੈਂ ਆਖਾਂ ਵੀਡੀਓ 'ਚ ਜਦੋਂ ਮੇਰੇ ਸਿਰ ਤੇ ਉਹ ਤੋੜ ਉਹ ਧਰਦੇ ਸੀ, ਕੀ ਉਹਨੂੰ ਕਹਿੰਦੇ ਆ,
ਹਾਂ ਹਾਂ, ਟੋਕਾ, ਗੋਹੇ ਵਾਲਾ ਟੋਕਰਾ, ਤਾਂਸਲਾ ਤਾਂਸਲਾ ਤਾਂਸਲਾ।
ਤਸ ਟੋਕਰਾ ਨਹੀਂ ਸੀ ਜੀ, ਪਾਥੀ ਪਾਥੀ ਧਰਦੇ ਸੀ ਘੋਲ, ਉਹ ਟੱਬ ਜੇ ਡੱਬਾ ਜਿਹਾ, ਉਹ ਕੀ ਜੋ ਵੀ ਆ, ਉਹਦੇ 'ਚ ਨਾ ਆਂਟੀ ਜੇ ਚਾਰ ਤਿੰਨ ਤੋਂ ਵੱਧ ਪਾਥੀਆਂ ਰੱਖਦੇ ਸੀ, ਮੈਂ ਡਿੱਗਣ ਵਾਲੀ ਹੋ ਜਾਂਦੀ ਸੀ।
ਹਾਂ ਹਾਂ, ਤਾਂਸਲਾ। ਹੂੰ
ਮੈਂ ਕਹਿੰਦੀ ਦੋ ਕੱਢੋ, ਕੱਢਦੇ ਕੱਢਦੇ ਐ ਤੁਰਦੀ ਹੁੰਦੀ ਸੀ, ਮਸਾਂ ਫਿਰ ਟਾਈਮ ਤੇ ਚੁਕਾਉਂਦੇ ਹੁੰਦੇ ਸੀ।
ਲੈ ਦੇਖ ਲਓ ਬਾਈ, ਇਹ ਤਾਂ ਬਾਈ
ਬਈ ਨਹੀਂ ਸਾਡੇ ਤੋਂ ਕਿੱਥੇ
ਇਹ ਹਾਲ ਹੈ ਬਾਈ ਮੈਗੀ ਖਾਣ ਵਾਲਿਆਂ ਦਾ।
ਹੂੰ ਇਹ ਤਾਂ ਬਸ ਜਦੋਂ ਉਹ ਹੁੰਦਾ ਇੱਕ ਸੀਨ ਹੁੰਦਾ ਉਦੋਂ ਇਹਨਾਂ ਨੂੰ ਟੋਕਰਾ ਫੜਾਉਣੀ ਹੁੰਦਾ ਹੈ ਨਾ ਜੀ। ਉਹ ਜਦੋਂ ਨਿਬੜ ਗਿਆ ਕਰਦੇ ਨੇ ਫਿਰ ਸੀਨ ਧਰ ਕੇ ਇਹਨਾਂ ਦੇ ਦੋ ਤਿੰਨ ਕੁੜੀਆਂ ਖੜੀਆਂ ਹੁੰਦੀਆਂ ਨੇ, ਲੱਤਾਂ ਬਾਹਾਂ ਦੱਬਦੀਆਂ ਨੇ ਇਹਨਾਂ ਦੀਆਂ ਜਿਹੜੀਆਂ,
ਗੱਸੀਆਂ ਪੈਣ ਵਾਲੀਆਂ ਹੋ ਜਾਣੀਆਂ।
ਹੂੰ ਹੂੰ ਸੇਵਾ ਵੀ ਕਰਵਾਉਂਦੇ ਆ ਅੱਧਾ ਘੰਟਾ ਬਾਅਦ।
ਅੱਧਾ ਘੰਟਾ ਵੀਰੇ ਠੀਕ ਨੇ। ਹਾਂ ਬਾਅਦ ਚ ਵੀ ਸਾਨੂੰ ਆਹ ਬਾਜਣ ਚਗਾਇਆ ਹਨਾ ਮਮਤਾ।
ਆਹੋ। ਹੂੰ।
ਹੂੰ ਆਹ ਕਰਤੀ ਵੀ ਚੌਲਾਂ ਦੀ ਪਲੇਟ ਖਾਲੀ। ਕੀ ਹੋ ਗਿਆ ਹੈ ਹੁਣ?
ਕਾਵਲਾ
ਚੌਲ ਖਾ ਕੇ, ਕਿਲੋ ਚੌਲ ਖਾ ਕੇ ਹੁਣ ਮੂੰਹ ਜਿਹਾ ਕਰਦੀ ਹੈ।
ਕਿੱਲੋ ਵਾਲਾ ਮੇਰਾ ਢਿੱਡ ਸੀ ਨਾ, ਉਹਦਾ ਸੀਗਾ ਜਿਹੜੀ ਪਹਿਲਾਂ ਆਉਂਦੀ ਹੁੰਦੀ ਸੀ।
ਹੂੰ ਕਿਹਦਾ? ਹਾਂ, ਕੀ ਉਹਦਾ ਕਰੈਕਟਰ 'ਚ ਕੀ ਨਾਮ ਸੀਗਾ? ਤੇਰੇ ਮੇਰਾ ਮੇਰਾ ਤੇਰੇ ਬਿਨਾ ਮੇਰਾ ਕੌਣ ਹਨਾ, ਉਹ ਸੀਰੀਜ਼ ਸੀ, ਉਹ ਗੁਰੀ ਦੀ ਮੰਮੀ ਬਣੀ ਹੋਈ ਸੀ।
ਕੁਲ ਮੰਮੀ ਹੋਈ ਸੀ, ਉਹ ਸੱਸ ਸੀ ਨਾ, ਉਹਨੂੰ ਤਾਂ ਕਦੇ ਲਿਆ ਨਹੀਂ ਸੀ।
ਹੂੰ ਤੇ ਆ ਇਹੋ ਜਿਹੀ ਬਣਦੀ ਆ ਵੀ ਰੜ ਰੁੜ ਕੇ ਰੋਟੀ ਦੇਖ ਲਓ ਸਾਰੇ,
ਹਾਂ ਆਂਟੀ।
ਹੁਣ ਚਾਹ ਧਰ ਕੇ ਖਾਓ।
ਅੰਬ ਦੇ ਅਚਾਰ ਨਾਲ ਰੋਟੀ ਚੰਗੀ ਲੱਗਦੀ ਹੈ। ਕਿਉਂ ਮੈਡਮ ਜੀ?
ਨੂਣ ਪਾਇਆ ਹੋਵੇ, ਪਾਣੀ ਹੱਥੀ ਰੋਟੀ ਹੋਵੇ ਤੇ ਨਾਲ ਫਿਰ ਚਾਹ ਹੋਵੇ, ਕਿਆ ਬਾਤ ਹੈ।
ਹੂੰ ਤੇ ਮਮਤਾ ਤੂੰ ਉਹ ਦੱਸ ਵੀ ਮੈਗੀ ਹੋਵੇ ਉਧਰੋਂ ਸੌਸ ਹੋਵੇ ਤੂੰ
ਆਹਾ ਹਾ ਹਾ ਹਾ। ਮੈਗੀ ਹੋਵੇ ਨਾਲ ਗ੍ਰੀਨ ਸੌਸ ਹੋਵੇ, ਆਹਾ ਕੀ ਜੰਨਤ ਦਾ ਨਜ਼ਾਰਾ ਹੁੰਦਾ, ਪੁੱਛੋ ਨਾ।
ਦੱਸ।
ਜਦੋਂ ਇਹ ਕੰਮ ਬਾਰੇ ਕਹਿੰਦੇ ਆ ਨਾ ਮੇਰੇ ਖੱਲੀਆਂ ਪੈ ਗਈਆਂ ਜਾਂ ਮੈਥੋਂ ਇਹ ਕੰਮ ਹੁੰਦਾ ਨਹੀਂ, ਫਿਰ ਉਹ ਹੱਥ 'ਚ ਥਾਪਾ ਮੇਰੇ ਹੋਵੇ, ਮੂਹਰੇ ਇਹ ਹੋਵੇ।
ਹਾਂ ਫਿਰ ਫਿਰ ਮੈਡਮ ਜੀ ਐ ਕਹੋ ਮੇਰੇ ਹੱਥ 'ਚ ਥਾਪਾ ਹੋਵੇ, ਮਮਤਾ ਮੇਰੇ ਕੋਲ ਹੋਵੇ, ਹੈਨਾ ਮਮਤਾ?
ਹਾਂ, ਫਿਰ ਨਜ਼ਾਰਾ ਲੈਣਾ ਮਾਮਾ ਪੁਤਲੀ ਚ।
ਸਹੀ ਗੱਲ ਆ।
ਨਾ ਇਹ ਬੱਚੀਆਂ ਨੇ ਬੱਚੇ, ਬਹੁਤ ਪਿਆਰੀ ਬੱਚੀ।
ਹਾਂ ਇਹਦਾ ਮਜ਼ਾਕ ਕਰਦੇ ਆ ਬਾਈ,
ਬਈ ਆਂਟੀ ਜਿਵੇਂ ਮਤਲਬ ਵੀਡੀਓ 'ਚ ਬੋਲਦੇ ਆ ਨਾ, ਉਵੇਂ ਨਹੀਂ ਹੈਗੇ ਨਾ, ਨੇਚਰ ਬਹੁਤ ਜ਼ਿਆਦਾ ਨਾਈਸ, ਬਹੁਤ ਵਧੀਆ।
ਜਮਾ ਵੀ ਨਹੀਂ ਬਾਈ, ਜਮਾ ਵੀ ਨਹੀਂ।
ਦੇ ਦੇ ਮੈਂ ਕਹਿੰਦੀ ਸੀ ਆਹ ਤਾਂ ਹਨਾ ਬੜੀ ਖਤਰਨਾਕ ਜੀ ਆਂਟੀ ਆ, ਮੈਂ ਕਹਿੰਦੀ ਡੱਡਾ ਠੋਰ ਜਿਹਾ, ਜਦੋਂ ਦੇਖੋ ਹਰੇਕ ਨੂੰ ਬੋਲਦਾ ਹੀ ਰਹਿੰਦਾ।
ਹੂੰ ਆਪਾਂ ਉਵੇਂ ਜੱਜ ਕਰਨ ਲੱਗੇ ਨੇ।
ਪਰ ਹੁਣ ਪਤਾ ਜਿਹੜਾ ਵਰਤ ਕੇ ਬੰਦੇ ਨੂੰ ਪਤਾ ਲੱਗਦਾ, ਹੁਣ ਵਧੀਆ ਨੇਚਰ ਆ, ਬਹੁਤ ਪਿਆਰ ਨਾਲ ਬੋਲਦੇ, ਬਸ ਇਹਨਾਂ ਨੂੰ ਕਰੈਕਟਰ ਹੀ ਇਦਾਂ ਦਾ ਦੇ ਦਿੰਦੇ, ਕਰਨਾ ਪੈਂਦਾ ਇਹਨਾਂ ਨੂੰ, ਕੀ ਕਰੇ।
ਸਹੀ ਗੱਲ ਆ।
ਇਹ ਮੇਰਾ ਕਸੂਰ ਨਹੀਂ, ਮੇਰੀਆਂ ਅੱਖਾਂ ਦਾ ਕਸੂਰ ਹੈ, ਜਿਹੜੀਆਂ ਕੌੜ ਨੇ।
ਮਮਤਾ ਮਮਤਾ ਇੱਕ ਗੱਲ ਹੋਰ, ਮੈਡਮ ਬੋਲਦੀਆਂ ਨੇ ਵੀਡੀਓ ਚੋਂ ਹੀ ਸਾਹਮਣੇ ਵਾਲਾ ਬੰਦਾ ਡਰ ਡਰ ਲੱਗ ਜਾਂਦਾ ਹਨਾ, ਡਰ ਲੱਗਦਾ।
ਇੱਕ ਥੋੜੀ ਹਾਈਟ ਦਾ ਕਸੂਰ। ਡਰ ਜਾਂਦਾ।
ਇੱਕ ਵਾਰੀ ਅਸੀਂ ਨਾ ਸੀਨ ਕਰਿਆ ਤਲਵੰਡੀ ਕਣੀ ਤੇ ਉੱਥੇ ਸ਼ੂਟ ਚੱਲਦਾ ਸੀ।
ਹੂੰ
ਉਹ ਸੀਨ ਦੇ ਵਿੱਚ ਉਹਨੇ ਨਾ ਜਿਹਦਾ ਚੈਨਲ ਸੀ ਉਹਦੀ ਬਹੂ ਨੇ ਮਤਲਬ ਰੋਲ ਕੀਤਾ, ਉਹ ਮੇਰੀ ਨੂੰਹ ਬਣੀ ਸੀ।
ਹੂੰ
ਮੈਂ ਉੱਥੇ ਭੈੜੀ ਸੀਗੀ ਦਿਖਾਇਆ ਹੋਇਆ, ਤੇ ਮੈਂ ਉਹਨੂੰ ਇੱਕ ਲੱਖ ਮੈਂ ਤਾਂ ਆਪਦਾ ਡਾਇਲੋਗ ਬੋਲਿਆ ਤੇ ਵੀ ਮਤਲਬ ਆਪਦੇ ਪੇਕਿਆਂ ਤੋਂ ਕੱਪੜੇ ਲੈ ਕੇ ਵੀ ਇਹੋ ਜਿਹੇ ਕਿਉਂ ਲੈ ਕੇ, ਮੈਂ ਥੋੜ੍ਹਾ ਜਿਹਾ ਕੜਾਕੇ ਨਾਲ ਬੋਲਤਾ, ਉਹ ਸੱਚੀ ਡਰ ਗਈ ਸੀਨ ਦੇ ਵਿੱਚ ਵੀ ਉਹ ਤਾਂ ਖੜੀ, ਹਾਂ ਵੀ ਉਹ ਤਾਂ ਖੜੀ ਹੋ ਗਈ।
ਹੂੰ ਹੂੰ ਤੁਹਾਡੀ ਆਵਾਜ਼ ਉਹੀ ਹੈ ਜਿਵੇਂ ਉਹ ਗੱਗੂ ਗੱਲਣੀ ਇੱਧਰ ਆ ਵਾ ਭੈਣ ਦਾ ਉਹ ਨੀ।
ਹਾਂ ਬਈ ਫੇਰ ਅਸੀਂ ਦੁਬਾਰੇ ਕੱਟ ਕੇ ਸੀਨ ਕੋ ਕਹਿੰਦੀ ਹਾਏ ਆਏ ਨਾ ਕਰ, ਕਹਿੰਦੀ ਮੇਰੇ ਤਾਂ ਦਿਲ ਧੜਕਦਾ।
ਹੂੰ ਮਮਤਾ ਦੀ ਵਿਚਾਰੀ ਦੀ ਪਿਆਰੀ ਜੀ ਆਵਾਜ਼ ਆ। ਇੱਧਰ ਆ ਕੇ ਮਮਤਾ ਬੋਲ ਕੇ ਦਿਖਾਈ ਕੋਈ, ਮਤਲਬ ਜ਼ੋਰ ਜਿਹਾ ਡਾਇਲੌਗ ਜਿਹਦੇ ਨਾਲ ਬੰਦਾ ਡਰ ਜੇ। ਬੋਲੀ ਕੋਈ
ਹਾਂ, ਅਹ ਕਿਹੜਾ ਡਾਇਲੋਗ ਬੋਲਾਂ?
ਕੋਈ ਡਾਇਲੌਗ ਜਿਹਦੇ ਨਾਲ ਡਰ ਜੇ ਜਾਵੇ ਬੰਦਾ।
ਅੱਜ ਮੇਰੇ 'ਚ ਨਾ ਬੈਟਰੀ ਲੋ ਹੋ ਗਈ।
ਉਹੀ ਉਹੀ ਡਾਇਲੌਗ ਸੇਮ ਮੈਡਮ ਰਿਪੀਟ ਕਰਨਗੇ, ਚਾਹੇ ਮੈਡਮ ਚਾਹੇ ਮੈਡਮ ਪਹਿਲਾਂ ਕਰ ਦੇਣਾ, ਕੋਈ ਕੋਈ ਮਰਜ਼ੀ ਕਰ ਦੋ, ਕੋਈ ਚੱਕਰ ਨਹੀਂ, ਜਿਹਦੇ ਨਾਲ ਐ ਸਾਹਮਣੇ ਵਾਲਾ ਬੰਦਾ ਡਰ ਜੇ ਜਾਵੇ।
ਕਿਹੜਾ ਕਿਹੜਾ ਪਹਿਲਾਂ ਤੁਸੀਂ ਬੋਲੋ ਫਿਰ ਨਾਲ।
ਬੁਰੇ ਬੂਥੜਾ ਕੀ ਕਹਾਂ ਤੈਨੂੰ ਹੁਣ ਮੈਂ
ਹੁਣ ਮੈਡਮ ਜੀ ਤੁਸੀਂ ਕਹੋ ਜੀ।
ਬੁੜੇ ਬੁੱਤ ਬੁੜੇ
ਲੈ ਬਈ ਕਰ ਲਓ ਕਰ ਲਓ ਕਿਉਂ ਨੂੰ ਭਾਂਡਾ।
ਗੇਰ ਰਲ ਗਿਆ।
ਬੁਰੇ ਬੁੱਥਰ ਵਾਲੀਏ,
ਹੂੰ।
ਬੁਰੇ ਬੁੱਥਣ ਵਾਲੀ ਕੀ ਕਹਾਂ ਮੈਂ ਤੈਨੂੰ, ਉਧਰ ਸੀਨ ਚੱਲ ਰਿਹਾ।
ਆ ਬਾਈ ਮੈਂ ਬਲੌਗ ਬਣਾ ਰਿਹਾ, ਮੇਰੇ ਹੱਥ ਕੰਬਣ ਲੱਗ ਗਏ, ਮੈਂ ਇੰਨਾ ਜ਼ਿਆਦਾ ਡਰ ਗਿਆ। ਮੈਡਮ ਨੇ ਡਾਇਲੌਗ ਉਸ ਹਿਸਾਬ ਨਾਲ ਬੋਲਿਆ ਹੋਰ।
ਹਾਂ, ਤੁਸੀਂ ਬੋਲੋ ਹੁਣ ਫੇਰ। ਉਧਰ ਸੀਨ ਚੱਲ ਰਿਹਾ। ਕੋਈ ਨਹੀਂ, ਆਪਾਂ ਜਿਹੜੀ ਆ ਵੈਬ ਸੀਰੀਜ਼ ਚੱਲ ਰਹੀ ਹੈ, ਇਹ 'ਚ ਮੈਂ ਨਾ ਤੁਹਾਨੂੰ ਪਹਿਲਾਂ ਨਾ ਰੂਪ ਆਪਣਾ ਜ਼ਰੂਰ ਦਿਖਾਉਂਗੀ।
ਹਾਂ
ਹਾਂ,
ਫਿਰ ਬੇਬੇ ਨੂੰ ਬੇਬੇ ਨੂੰ ਆਂਟੀ ਨੂੰ ਨਾ ਪੈਰੀ ਹੱਥ ਲਾ ਕੇ ਚੱਕਿਆ ਕਰਾਂਗੇ ਅਸੀਂ ਦੋਨੇ।
ਹਾਂ, ਮਮਤਾ ਹੁਣ ਤੇਰੇ ਤੇ ਰੋਬ ਮਾਰਦੇ ਨੇ।
ਚੱਕ ਲਿਆ ਕਰੇਂਗੀ।
ਹਾਂ, ਦੋ ਜਣੇ ਤਾਂ ਰਲ ਕੇ ਤਾਂ ਚੱਕ ਲਓ।
ਮੈਂ ਮੈਂ ਵੀ ਹੁਣ ਤਿੰਨ ਰੋਟੀਆਂ ਖਾਣੀਆਂ, ਤਿੰਨ ਤੋਂ ਮੈਂ ਪੰਜ ਸ਼ੁਰੂ ਕਰ ਦੇਣਾ, ਕਿਉਂ ਜਦੋਂ ਨੇ ਮੈਨੂੰ ਮਾਮਾ ਤਾਂ ਨੇ ਚੱਕਣਾ ਨਾ, ਪਚਾਨਵੇਂ ਕਿਲੋ ਦੀ ਹੋ ਜਾ, ਚੱਕੀ ਵੀ ਨਾ ਜਾਵਾਂ।
ਹਾਂ, ਸਹੀ ਗੱਲ ਆ। ਮਮਤਾ ਵੀ ਫਿਰ ਜਿੰਮ ਜੁੰਮ ਸਟਾਰਟ ਕਰਤੀ ਕਰਤੀ ਸੀ ਉਹਨੇ, ਹੈਵੀ weight ਮਾਰਨ ਲੱਗ ਜੂ ਮਮਤਾ ਵੀ ਹੁਣ।
ਹਾਂ, ਲੱਗ ਗਈ ਮੈਂ। ਕੋਈ ਨਹੀਂ ਯਾਰ, ਮੇਰਾ ਬੈਲੀ ਫੈਟ ਬਾਹਲਾ ਵੱਧ ਰਿਹਾ।
ਆਹ ਰੋ ਆਹ ਰੋਟੀ ਸਹੀ ਬਣੀ ਆ, ਉਹ ਮੱਚ ਗਈ ਸੀ ਗੱਲਾਂ ਗੱਲਾਂ 'ਚ।
ਕਿੱਥੇ? ਹੂੰ, ਚਲੋ ਠੀਕ ਹੈ ਜੀ, ਫਿਰ ਕਰਾਉਣੇ ਆ।